ਤਾਂ ਦੋਸਤੋ, ਅੱਜ ਬਾਅਦ ਦੁਪਹਿਰ ਮੌਸਮ ਨੇ ਅਚਨਚੇਤ ਹੀ ਕਰਵਟ ਬਦਲ ਲਈ। ਭਾਰਤ ਅਤੇ ਇਸ ਦੇ ਨਾਲ ਲੱਗਦੇ ਸਰਹੱਦੀ ਦੇਸ਼ਾਂ ਦੇ ਵਿੱਚ ਵੀ ਮੌਸਮ ਖਰਾਬ ਰਿਹਾ। ਤੁਹਾਨੂੰ ਦੱਸ ਦਈਏ ਕਿ ਪੂਰੇ ਭਾਰਤ ਦੇ ਵਿੱਚ ਕਈਆਂ ਇਲਾਕਿਆਂ ਦੇ ਵਿੱਚ ਮੀਂਹ ਪਿਆ ਤੇ ਕਈ ਇਲਾਕਿਆਂ ਦੇ ਵਿੱਚ ਗੜੇਮਾਰੀ ਵੀ ਹੋਈ। ਉੱਥੇ ਹੀ ਸਾਡੇ ਗਵਾਂਢੀ ਦੇਸ਼ ਪਾਕਿਸਤਾਨ ਦੇ ਵਿੱਚ ਬਹੁਤ ਭਾਰੀ ਮੀਂਹ ਤੇ ਹਨੇਰੀ ਚੱਲੀ। ਪਾਕਿਸਤਾਨ ਦੇ ਇਸਲਾਮਾਬਾਦ ਦੇ ਵਿੱਚ ਬਹੁਤ ਮੋਟੇ ਗੜੇ ਪਏ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਔਰ ਇਸ ਗੜੇਮਾਰੀ ਦੇ ਨਾਲ ਇਸਲਾਮਾਬਾਦ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਵੀ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ, ਗੱਡੀਆਂ ਦੇ ਸ਼ੀਸ਼ੇ ਟੁੱਟ ਚੁੱਕੇ ਨੇ, ਘਰਾਂ ਦੇ ਸ਼ੀਸ਼ੇ ਵੀ ਟੁੱਟੇ ਹੋਏ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇੱਕ ਬਰਾਤ ਜਾ ਰਹੀ ਸੀ ਕਿਸੇ ਜਗ੍ਹਾ ਤੇ, ਉਹ ਵੀ ਇਸ ਗੜੇਮਾਰੀ ਦੇ ਵਿੱਚ ਘਿਰ ਗਈ। ਉਸ ਦੀਆਂ ਵੀ ਕੁਝ ਵੀਡੀਓ ਸਾਹਮਣੇ ਆਈਆਂ ਨੇ, ਤੁਹਾਨੂੰ ਦਿਖਾਉਂਦੇ ਆ, ਤੁਹਾਡੇ ਨਾਲ ਸਾਂਝਾ ਕਰਦੇ ਆ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਗੜੇਮਾਰੀ ਹੋ ਰਹੀ ਹੈ। ਬਰਾਤ ਦੀਆਂ ਜਿਹੜੀਆਂ ਗੱਡੀਆਂ ਸਨ, ਡੋਲੀ ਵਾਲੀ ਗੱਡੀ ਵੀ ਰਾਸਤੇ ਦੇ ਵਿੱਚ ਰੁਕੀ ਹੋਈ ਹੈ ਔਰ ਕੁਝ ਦੂਸਰੀਆਂ ਗੱਡੀਆਂ ਨੇ, ਉਹ ਵੀ ਪਿੱਛੇ ਰੁਕੀਆਂ ਹੋਈਆਂ ਨੇ।